ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਤੁਹਾਨੂੰ ਪਤਾ ਹੀ ਹੈ ਕਿ ਬਾਪੂ ਸੂਰਤ ਸਿੰਘ ਜੀ ਜਿਹੜੇ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਭੁੱਖ ਹੜਤਾਲ ਤੇ ਬੈਠੇ ਸਨ, ਜਿਨ੍ਹਾਂ ਦੇ ਯਤਨਾਂ ਦੇ ਸਦਕਾ ਬਹੁਤ ਸਾਰੇ ਸਿੰਘ ਪੱਕੀ ਪੈਰੋਲ ਤੇ ਆਏ ਤੇ ਜਿਨ੍ਹਾਂ ਨੂੰ ਥੋੜ੍ਹੇ ਸਮੇਂ ਦੇ ਲਈ ਪੈਰੋਲ ਲਿਖੀ, ਉਹ ਆਖਰੀ ਬੋਲ ਕੀ ਨੇ ਬਾਬਾ ਸੂਰਤ ਸਿੰਘ ਜੀ ਨੇ, ਉਹਨਾਂ ਦੇ ਬੋਲ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਆਖਰੀ ਬੋਲ ਵੱਧ ਤੋਂ ਵੱਧ ਸ਼ੇਅਰ ਕਰਿਓ। ਕੀ ਕਹਿੰਦੇ ਨੇ ਬਾਪੂ ਸੂਰਤ ਸਿੰਘ ਜੀ? ਖੂਨ ਚਰਬੀ ਪੰਥ ਨੂੰ ਦੇ ਚੱਲਿਆ, ਖੂਨ ਚਰਬੀ ਪੰਥ ਨੂੰ ਦੇ ਚੱਲਿਆ, ਰਹਿੰਦੇ ਹੱਡਾਂ ਲਈ ਇੱਕ ਦਵਾਤ ਰੱਖਿਓ। ਛਿੱਲ ਕਲਮ ਹੱਡਾਂ ਦੀ ਗੀਤ ਲਿਖਿਓ, ਗੀਤਾਂ ਵਿੱਚ ਹੱਥਾਂ ਦੀ ਬਾਤ ਰੱਖਿਓ। ਕੌਣ ਜੀਆ ਕੌਣ ਕੌਮ ਲਈ ਮੋਇਆ, ਨਾਲ ਕੌਮੀ ਗਦਾਰਾਂ ਦੀ ਝਾਤ ਰੱਖਿਓ। ਹਿਸਾਬ ਰੱਖਿਓ ਜੇਲ੍ਹ ਜਵਾਨੀਆਂ ਦਾ, ਹੋਏ ਚਿੱਟਿਆਂ ਦੀ ਸਾਂਭ ਸੁਗਾਤ ਰੱਖਿਓ। ਲਿਆ ਬਦਲਾ ਡਰੇ ਨਾ ਫਾਂਸੀਆਂ ਤੋਂ, ਲਿਆ ਬਦਲਾ ਡਰੇ ਨਾ ਫਾਂਸੀਆਂ ਤੋਂ, ਯਾਦ ਸਦਾ ਸ਼ਹੀਦਾਂ ਦੀ ਜਾਤ ਰੱਖਿਓ। ਪਵੇ ਮੱਧਮ ਨਾ ਲੋਅ ਸੰਘਰਸ਼ ਵਾਲੀ, ਪਵੇ ਮੱਧਮ ਨਾ ਲੋਅ ਸੰਘਰਸ਼ ਵਾਲੀ, ਬਲਦੀ ਸ਼ਮ੍ਹਾ ਨੂੰ ਸਿੰਘੋ ਰਾਤ ਰੱਖਿਓ, ਬਲਦੀ ਸ਼ਮ੍ਹਾ ਨੂੰ ਸਿੰਘੋ ਰਾਤ ਰੱਖਿਓ। ਇਹ ਆਖਰੀ ਬੋਲ ਨੇ ਬਾਬਾ ਸੂਰਤ ਸਿੰਘ ਜੀ ਦੇ। ਧੰਨਵਾਦ ਜੀ।